ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਅੱਜ ਇਲੈਕਸ਼ਨ ਹੋਈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਮੇਨਲੀ ਜਿਹੜੇ ਹਮੇਸ਼ਾ ਹੀ ਜਿਹੜੀਆਂ ਅ, ਆਮ ਪਬਲਿਕ ਜਿਹੜੀ ਹੁੰਦੀ ਹੈ, ਆਪਣੇ ਜਿਹੜੇ ਪ੍ਰਤੀਨਿਧੀ ਹੁੰਦੀ ਹੈ, ਉਹ ਐਮ ਐਲ ਏ ਜਾਂ ਐਮ ਪੀ ਦੇ ਰੂਪ 'ਚ ਚੁਣਦੀ ਹੈ। ਅੱਜ ਜਿਹੜਾ ਪੱਤਰਕਾਰ ਭਾਈਚਾਰਾ ਅੰਮ੍ਰਿਤਸਰ ਦਾ, ਉਹਨਾਂ ਨੇ ਆਪਣੇ ਰਿਪਰੈਜ਼ੈਂਟੇਟਿਵ ਜਿਹੜੇ ਨੇ ਉਹ ਚੁਣੇ ਨੇ ਤੇ ਜ਼ਿਆਦਾਤਰ ਜਿਹੜਾ ਰੁਝਾਨ ਰਿਹਾ ਉਹ ਚੜ੍ਹਦਾ ਸੂਰਜ ਵੱਲ ਰਿਹਾ ਤੇ ਅ, ਪੱਕੀ ਗੱਲ ਹੈ ਕਿ ਦੋ ਘੰਟੇ ਤੱਕ ਰਿਜ਼ਲਟ ਆਏ ਨੇ ਤਾਂ ਸਾਰੇ ਸਾਹਮਣੇ ਕਲੀਅਰ ਵੀ ਹੋ ਜਾਏਗਾ। ਚੜ੍ਹਦਾ ਸੂਰਜ ਜਿਹੜਾ ਅ, ਦੋ ਧਿਰਾਂ ਦੇ ਵਿੱਚ ਮੁਕਾਬਲਾ, ਤਿੰਨ ਧਿਰਾਂ ਦੇ ਵਿੱਚ, ਤੇ ਚੜ੍ਹਦਾ ਸੂਰਜ ਵੱਲ ਜ਼ਿਆਦਾ ਵੋਟਾਂ ਨੇ ਇਸ ਵੇਲੇ। ਉਹਦੀ ਜਿਹੜੀ ਅਗਵਾਈ ਕਰ ਰਹੇ ਨੇ ਰਜੇਸ਼ ਗਿੱਲ ਕਰ ਰਹੇ ਨੇ ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਉਹਨਾਂ ਦੇ ਨਾਲ ਜਿਹੜੇ ਪੱਤਰਕਾਰ ਸਾਥੀ ਰਲੇ ਪਾਰਟੀਸਪੇਟ ਕਰ ਰਹੇ ਨੇ ਇਲੈਕਸ਼ਨ 'ਚ, ਉਹ ਸਾਰੇ ਰਿਪਿਊਟਡ ਅਖਬਾਰਾਂ ਦੇ ਵਿੱਚੋਂ ਨੇ, ਅ, ਨਾਮਵਰ ਅਖਬਾਰਾਂ ਨੇ, ਚੈਨਲ ਨੇ ਜਿਹਨਾਂ ਵਿੱਚੋਂ ਨੇ, ਤੋ ਤਾਂ ਹੈ ਕਿ ਜਿਹੜੇ ਬਾਕੀ ਮੀਡੀਆ ਉਹਨਾਂ ਨੇ ਜਿਹੜੀ ਉਹਨਾਂ ਵੱਲ ਜ਼ਿਆਦਾ ਵਿਸ਼ਵਾਸ ਦਿਖਾਇਆ ਇਸ ਇਲੈਕਸ਼ਨ ਦੇ ਵਿੱਚ।
ਪਰ ਸਰ, ਹਜੇ ਕਈ ਵੈਬ ਵਾਲੇ ਜਾਂ ਯੂਟਿਊਬਰ ਵਾਲਿਆਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਿਆ ਜਾਂਦਾ, ਉਹਨਾਂ ਨੂੰ ਪੱਤਰਕਾਰ ਨਹੀਂ ਗਿਣਿਆ ਜਾਂਦਾ, ਕੀ ਕਹਿਣਾ ਚਾਹੁੰਦੇ?
ਇਹਦੇ 'ਚ ਇਹ ਹੈ ਕਿ ਕਿ ਇਹਨਾਂ ਨੇ ਜਿਹੜਾ ਹੈਗਾ ਰਜੇਸ਼ ਗਿੱਲ ਹੁਣਾਂ ਨੇ ਭਰੋਸਾ ਵੀ ਦਿੱਤਾ ਕਿ ਜਿਹੜੀ ਜਿਨ੍ਹਾਂ ਲੋਕਾਂ ਨੇ ਅਹ, ਜਿਨ੍ਹਾਂ ਦੀ ਵੋਟਾਂ ਬਣ ਚੁੱਕੀਆਂ ਨੇ, ਚਾਹੇ ਉਹਨਾਂ ਦਾ ਯੈਲੋ ਕਾਰਡ ਨਹੀਂ ਬਣਿਆ, ਉਹਨਾਂ ਦੇ ਵਾਸਤੇ ਯੈਲੋ ਕਾਰਡ ਵਾਸਤੇ ਉਹ ਐਫਰਟਸ ਕਰਨਗੇ ਤੇ ਇਲੈਕਸ਼ਨ ਤੋਂ ਬਾਅਦ ਇਮੀਡੀਏਟਲੀ ਜਿਹੜਾ ਇਹਦਾ ਪ੍ਰੋਸੀਜਰ ਦੇ ਵਿੱਚ ਲਿਆਉਣਗੇ, ਉਹਨਾਂ ਦਾ ਯੈਲੋ ਕਾਰਡ ਬਣ ਸਕਣ।
ਕੀ ਸਰ, ਉਹਨਾਂ ਨੂੰ ਪ੍ਰੈਸ ਕਲੱਬ ਦੇ ਵਿੱਚ ਹੱਕ ਦਿੱਤਾ ਜਾਏਗਾ?
ਇਹ ਜਿਹੜਾ ਸਾਰਾ ਕੁਝ ਇਹ ਜਿਹੜੇ ਇਹਦੇ ਪ੍ਰਧਾਨ ਜਾਂ ਜਨਰਲ ਸੈਕਟਰੀ ਨੇ ਉਹ ਕਲੀਅਰ ਕਰਨਗੇ, ਪਰ ਆਉਣ ਵਾਲਾ ਟਾਈਮ ਬੜਾ ਵਧੀਆ ਉਹਨਾਂ ਵਾਸਤੇ, ਜਿਹੜੇ ਵੀ ਖਾਸ ਕਰਕੇ ਕਿਸੇ ਵੀ ਅਦਾਰੇ ਨਾਲ ਜੁੜੇ ਨੇ, ਚਾਹੇ ਵੈਬ ਚੈਨਲ ਦੇ ਨਾਲ ਆ, ਚਾਹੇ ਆਪਣਾ ਇੰਡੀਵਿਜੂਅਲ ਚਲਾ ਰਹੇ ਨੇ, ਉਹਨਾਂ ਸਾਰਿਆਂ ਵਾਸਤੇ ਇੱਕ ਚੰਗਾ ਵੇਲਾ ਆਉਣ ਵਾਲਾ ਹੁਣ।
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਜਿਹੜੀ ਅੱਜ ਇਲੈਕਸ਼ਨ ਹੋ ਰਹੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਬੜੀ ਵਧੀਆ ਜੀ, ਤੁਸੀਂ ਦੇਖ ਸਕਦੇ ਹੋ ਇੱਕ ਮੇਲਾ ਲੱਗਾ ਹੋਇਆ, ਕਿਉਂਕਿ ਅਹ, ਜਿਹੜੇ ਚੋਣਾਂ ਵਾ ਇਹਨਾਂ ਨੂੰ ਆਮ ਤੌਰ ਤੇ ਇੱਕ ਮੇਲਾ ਹੀ ਕਿਹਾ ਜਾਂਦਾ ਔਰ ਉਹ ਮੇਲਾ ਅੱਜ ਲੱਗਿਆ ਹੋਇਆ। ਸਾਰੇ ਆਪਣੀ ਵੋਟ ਪਾਉਣ ਦੇ ਅਧਿਕਾਰ ਦਾ ਵੱਧ ਚੜ੍ਹ ਕੇ ਇਸਤੇਮਾਲ ਕਰ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਤੱਕ ਨੱਬੇ ਪਰਸੈਂਟ ਪੋਲਿੰਗ ਹੋ ਚੁੱਕੀ ਹੈ। ਬਹੁਤ ਵੱਡਾ ਰਿਸਪੌਂਸ ਹੈ ਤੇ ਇੱਕ ਡੈਮੋਕ੍ਰੇਸੀ ਦਾ ਜਿਹੜਾ ਵਾ ਉਹ ਚੰਗਾ ਇੱਕ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਵਾ। ਤੇ ਜਿੰਨੇ ਵੱਡੀ ਤਾਦਾਦ ਦੇ ਵਿੱਚ ਵੋਟਾਂ ਬਣੀਆਂ ਸੀਗੀਆਂ, ਹੋਰ ਵੀ ਨਵੀਂ ਕਾਫੀ ਵੋਟਾਂ ਬਣੀਆਂ ਤੇ ਉਨੀ ਵੱਡੀ ਤਾਦਾਦ ਦੇ ਵਿੱਚ ਪੋਲਿੰਗ ਵੀ ਹੋਈ ਆ। ਤੇ ਤੁਹਾਡੇ ਸਾਹਮਣੇ ਹੀ ਆ ਕਿ ਜਿਹੜਾ ਚੜ੍ਹਦਾ ਸੂਰਜ ਆ, ਉਹ ਇੱਕ ਕਹਿੰਦੇ ਆ ਨਾ ਜੀ ਕਿ ਚੜ੍ਹਦਾ ਸੂਰਜ, ਜਿਹੜੇ ਕਈ ਕਹਿੰਦੇ ਸੀ ਡੁੱਬਦਾ ਸੂਰਜ, ਸਾਇੰਟੀਫਿਕਲੀ ਪ੍ਰੂਵਡ ਹੈ ਕਿ ਸੂਰਜ ਕਦੀ ਡੁੱਬਦਾ ਨਹੀਂ ਆ। ਧਰਤੀ ਜਿੱਧਰਲੇ ਪਾਸੇ ਆ ਜਾਂਦੀ, ਉੱਧਰ ਦਿਨ ਨਿਕਲ ਜਾਂਦਾ, ਸੂਰਜ ਹਮੇਸ਼ਾ ਚੜ੍ਹਿਆ ਰਹਿੰਦਾ।
ਪਰ ਸਰ, ਜਿਹੜੇ ਵੈਬ ਵਾਲੇ ਜਾਂ ਯੂਟਿਊਬਰ ਆ, ਉਹਨਾਂ ਨੂੰ ਪੱਤਰਕਾਰ ਨਹੀਂ ਗਿਣਿਆ ਜਾਂਦਾ, ਉਸ ਬਾਰੇ ਕਹਿਣਾ ਚਾਹੁੰਦੇ?
ਨਹੀਂ, ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਬਾਕੀਆਂ ਸਾਰਿਆਂ ਨੇ ਵੀ ਸਵਾਲ ਇਹ ਕੀਤਾ ਵਾ। ਕਈ ਯੂਟਿਊਬਰ ਇਹੋ ਜਿਹੇ ਨੇ ਜਿਹੜੇ ਕਿ ਪ੍ਰਿੰਟ ਮੀਡੀਆ ਵਾਲਿਆਂ ਨੂੰ ਵੀ ਤੇ ਇਲੈਕਟ੍ਰੋਨਿਕ ਮੀਡੀਆ ਨੂੰ ਵੀ ਮਾਤ ਦਿੰਦੇ ਨੇ, ਪਰ ਇਹਦੇ ਵਾਸਤੇ ਇੱਕ ਪੈਰਾਮੀਟਰ ਤੇ ਬਣਾਉਣਾ ਪਏਗਾ ਨਾ, ਇੱਕ ਪਾਲਿਸੀ ਤੇ ਬਣਾਉਣੀ ਪਏਗੀ, ਠੀਕ ਹੈ ਜੀ। ਹੁਣ ਅਸੀਂ ਪਾਵਰ 'ਚ ਆ ਕੇ ਅਸੀਂ ਇਹਦੇ ਬਾਰੇ ਇੱਕ ਪਾਲਿਸੀ ਜ਼ਰੂਰ ਬਣਾਵਾਂਗੇ ਕਿ ਕਿਵੇਂ ਕੁਝ ਤੁਹਾਡੇ ਨੁਮਾਇੰਦੇ ਲਵਾਂਗੇ, ਲੈ ਕੇ ਇੱਕ ਪਾਲਿਸੀ ਜ਼ਰੂਰ ਬਣਾਵਾਂਗੇ ਜਿਹਦੇ ਵਿੱਚ ਕਿਵੇਂ ਆਪਾਂ ਇਹਨਾਂ ਨੂੰ ਇਨਕਲੂਡ ਕਰ ਸਕਦੇ ਹਾਂ, ਕਿਉਂਕਿ ਹਜੇ ਤੱਕ ਸਰਕਾਰ ਨਹੀਂ ਇਹਦੇ ਬਾਰੇ ਕੋਈ ਪਾਲਿਸੀ ਬਣਾ ਸਕੀ, ਠੀਕ ਹੈ ਨਾ ਜੀ। ਤੇ ਆਪਾਂ ਵੀ ਪਾਲਿਸੀ ਇਹਦੇ ਬਾਰੇ ਆਪਣੇ ਤੌਰ ਤੇ ਬਣਾ ਕੇ ਤੇ ਜ਼ਰੂਰ ਆਪਾਂ ਇਨਕਲੂਡ ਕਰਾਂਗੇ, ਇਹ ਸਾਡਾ ਪ੍ਰੋਮਿਸ ਹੈ।
ਅਗਰ ਤੁਸੀਂ ਵੈਬ ਵਾਲਿਆਂ ਜਾਂ ਯੂਟਿਊਬ ਵਾਲਿਆਂ ਨੂੰ ਹੱਕ ਦਿੰਦੇ ਕਿ ਪ੍ਰੈਸ ਕਲੱਬ ਦੇ ਵਿੱਚ ਵੀ ਉਹਨਾਂ ਦਾ ਕੋਈ ਅਹੁਦਾ ਜਾਂ ਉਹਨਾਂ ਨੂੰ ਮਿਲੇਗਾ ਜੀ?
ਨਹੀਂ, ਉਹ ਤੇ ਦੇਖੋ ਇਲੈਕਸ਼ਨ ਹੈ ਪ੍ਰਕਿਰਿਆ, ਜਿਹੜੀ ਚੋਣ ਪ੍ਰਕਿਰਿਆ ਨਾਲ ਅੱਜ ਅਹੁਦੇਦਾਰ ਬਣੇ ਨੇ, ਉਹ ਇਲੈਕਸ਼ਨ ਦੇ ਥਰੂ ਬਣੇ ਨੇ, ਹਨਾ। ਜਦੋਂ ਨੁਮਾਇੰਦਗੀ ਹੁੰਦੀ ਆ, ਉਸ ਦੇ ਬਾਵਜੂਦ ਜੇ ਉਹਨਾਂ ਨੂੰ ਅਹੁਦਾ ਨਹੀਂ ਮਿਲਦਾ, ਉਹ ਗੱਲ ਵੱਖਰੀ ਆ, ਹਨਾ। ਇਹ ਇੱਕ ਪ੍ਰੋਸੈਸ ਹੈ, ਡੈਮੋਕ੍ਰੈਟਿਕ ਪ੍ਰੋਸੈਸ ਆ ਤੇ ਉਹਦੇ ਨਾਲ ਹੀ ਕਿਸੇ ਨੂੰ ਅਹੁਦਾ ਮਿਲ ਸਕਦਾ ਵਾ। ਬਾਕੀ ਇਹ ਗੱਲ ਹੈ ਕਿ ਇਹਦੇ ਵਾਸਤੇ ਪਾਲਿਸੀ ਬਣਾਉਣੀ ਬਹੁਤ ਜ਼ਰੂਰੀ ਹੈ ਕਿ ਆਪਾਂ ਯੂਟਿਊਬਰਸ ਆ ਜਾਂ ਵੈਬ ਮੀਡੀਆ ਵਾ, ਉਹਨਾਂ ਨੂੰ ਕਿਵੇਂ ਇਨਕਲੂਡ ਕਰਨਾ। ਜਿੰਨੇ ਦੇਰ ਤੱਕ ਇਹਦੇ ਬਾਰੇ ਕੋਈ ਪਾਲਿਸੀ ਫਰੇਮ ਨਹੀਂ ਹੁੰਦੀ, ਉਨੀ ਦੇਰ ਤੱਕ ਅਸੀਂ ਕਿਵੇਂ ਕਹਿ ਸਕਦੇ ਹਾਂ? ਠੀਕ ਹੈ ਜੀ।